ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਮੀਦ ਕਰਦੀ ਹਾਂ ਸਾਰੇ ਭੈਣ ਭਰਾ ਠੀਕ ਠਾਕ ਹੋਣਗੇ, ਤੰਦਰੁਸਤ ਹੋਣਗੇ, ਚੜ੍ਹਦੀ ਕਲਾ ਵਿੱਚ ਹੋਣਗੇ, ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਣਗੇ। ਹਾਂਜੀ, ਇਹ ਨਾ ਟਾਈਮ ਹੋਇਆ ਵਧੀਆ ਆਪਣਾ, ਇਹ ਚਾਰ ਕੁ ਵਜੇ ਵੇ ਸੀ। ਆਪਾਂ ਨਾ ਉਰੇ ਪੂਰੀਆਂ ਬਣਾ ਰਹੇ ਸੀ, ਆਪਣੇ ਨਾ ਰਿਸ਼ਤੇਦਾਰ ਆਉਣੇ ਸੀ, ਆਪਾਂ ਤਾਂ ਕਰਕੇ ਉਰੇ ਪੂਰੀਆਂ ਬਣਾਉਣ ਲੱਗ ਗਏ। ਆਪਾਂ ਦਾਲ ਸਬਜ਼ੀ ਆਪਾਂ ਪਹਿਲਾਂ ਬਣਾ ਲਈ ਸੀ, ਦਾਲ ਸਬਜ਼ੀ ਆਪਾਂ ਪਹਿਲਾਂ ਬਣਾ ਕੇ ਤਿਆਰ ਕਰਕੇ ਰੱਖ ਲਈ ਸੀ। ਫਿਰ ਮੈਂ ਜਦ ਪਕਾਉਣ ਲੱਗ ਗਈ, ਇੱਥੇ ਰਿਸ਼ਤੇਦਾਰ ਆਏ ਵੇ ਤੀ ਆਪਣੇ, ਆਪਾਂ ਤਾਂ ਕਰਕੇ ਉਰੇ ਨਾਲ ਦੀ ਨਾਲ ਪਕਾ ਪਕਾ ਕੇ ਦੇ ਰਹੇ ਤੀ ਪੂਰੀਆਂ। ਗਏ ਮੈਨੂੰ ਆਏ ਤੀ, ਮੈਂ ਕਿਹਾ ਚੱਲ ਹੈ ਨਾ ਗਰਮ ਗਰਮ ਆਪਾਂ ਪੂਰੀਆਂ ਪਕਾ ਕੇ ਦੇ ਦੇਣੇ ਆ, ਵੀ ਵਧੀਆ ਲੱਗਦੀਆਂ ਨੇ ਹੈ ਨਾ, ਗਰਮ ਗਰਮ ਟੇਸਟੀ ਲੱਗਦੀਆਂ ਨੇ। ਆਪਾਂ ਨੇ ਕਾਬਲੀ ਛੋਲਿਆਂ ਦੀ ਸਬਜ਼ੀ ਬਣਾਈ ਵੀ ਸੀ। ਸਬਜ਼ੀ ਮੈਂ ਪਹਿਲਾਂ ਬਣਾ ਕੇ ਰੱਖ ਲਈ ਤੀ ਆਪਣੀ, ਇੱਥੇ ਬਣਾ ਲਈ ਤੀ ਚੁੱਲ੍ਹੇ ਪਰੇ। ਫਿਰ ਮੈਂ ਕਿਹਾ ਵੀ ਚੱਲ ਆਪਣਾ ਆਪਣਾ ਇੱਥੇ ਬੈਠ ਕੇ ਨਾ ਮੈਂ ਆਪਣੀਆਂ ਪੂਰੀਆਂ ਵੀ ਇੱਥੇ ਪਕਾ ਲੈਣੀਆਂ ਬੈਠ ਕੇ। ਮੈਨੂੰ ਨਾ ਇੱਥੇ ਵਧੀਆ ਲੱਗਦਾ, ਮੈਂ ਤਾਂ ਕਰਕੇ ਨਾ ਉਰੇ ਬੈਠ ਕੇ ਬਣਾਉਣੀ ਹੁੰਦੀ ਆ ਰੋਟੀ ਪਾਣੀ। ਚਲੋ ਆਏਂ ਆ ਵੀ ਅੰਦਰ ਰਸੋਈ 'ਚ ਨਾ ਬਾਹਲਾ ਉਹ ਕਰਿਆ ਵੀ ਇੱਥੇ ਬਾਹਰ ਨਾਲੇ ਤਾਂ ਹਵਾ ਹੁਵਾ ਲੱਗੀ ਜਾਂਦੀ ਹੈ, ਨਾਲੇ ਵਧੀਆ ਨਾ। ਚੱਲ ਮੈਨੂੰ ਐਂ ਹੁੰਦਾ ਹੁੰਦਾ ਵੀ ਚੱਲ ਚਿਮਨੀ ਕਾਹਨੂੰ ਚਲਾਉਣੀ ਆ, ਵੀ ਚੱਲ ਉਰੀ ਬੈਠ ਕੇ ਆਪਣਾ ਬਣਾ ਲੈਣੇ ਆ ਜਿਹੜੀ ਖਾਣਾ ਦਾਣਾ ਆਪਾਂ ਬਣਾਉਣਾ। ਤਾਂ ਕਰਕੇ ਮੈਨੂੰ ਉਰੇ ਵਧੀਆ ਲੱਗਦਾ ਕੰਮ ਕਰਨਾ, ਮੈਂ ਤਾਂ ਹੀ ਇੱਥੇ ਬੈਠ ਕੇ ਹੀ ਕੰਮ ਕਰਦੀ ਹੁੰਦੀ ਹਾਂ ਘਰ ਦਾ ਆਪਣਾ। ਚਲੋ ਬੱਚੇ ਵੀ ਆ ਗਏ ਸੀ ਆਪਣੇ ਸਕੂਲ ਤੋਂ, ਏਕਮਜੋਤ ਵੀ ਆ ਗਏ ਤੀ, ਸਾਰੇ ਆ ਗਏ ਸੀ ਬੱਚੇ ਆਪਣੇ। ਇਹਨਾਂ ਨੇ ਵੀ ਆਪਣੀ ਗਰਮ ਗਰਮ ਜਦੇ ਪੱਕਦੀ ਪੱਕਦੀ ਆਪਣੀ ਜਦੇ ਪੂਰੀਆਂ ਖਾ ਲਈਆਂ। ਮੈਨੂੰ ਆਏ ਤੀ, ਮੈਂ ਕਿਹਾ ਵੀ ਠੰਡੀਆਂ ਹੋ ਜਾਣਗੀਆਂ, ਤਾਂ ਕਰਕੇ ਮੈਂ ਕਿਹਾ ਵੀ ਚੱਲ ਪਹਿਲਾਂ ਹੀ ਪਕਾ ਕੇ ਕਾਹਨੂੰ ਰੱਖਣੀਆਂ ਨੇ, ਵੀ ਆਪਾਂ ਗਰਮ ਗਰਮ ਪਕਾ ਦਿੰਦੇ ਹਾਂ। ਤਾਂ ਕਰਕੇ ਆਪਾਂ ਇੱਥੇ ਗਰਮ ਗਰਮ ਪਕਾ ਕੇ ਰੱਖੀਆਂ ਸੀ। ਹਾਂਜੀ, ਇਹ ਨਾ ਸ਼ਾਮ ਦਾ ਟਾਈਮ ਹੋਇਆ ਵਾ ਸੀ, ਉਦੋਂ ਦੀ ਵੀਡੀਓ। ਮੈਂ ਨਾ ਕੱਪੜੇ ਡਰੈਸ ਆਪਣੀ ਚੇਂਜ ਕਰਿਆ ਤੀ, ਆਪਾਂ ਪਸ਼ੂਆਂ ਵਾਲੀ <laughs> ਡਰੈਸ ਪਾ ਲਈ ਸੀ ਇੱਧਰ, ਕਿ ਮੈਂ ਕਿਹਾ ਵੀ ਧਾਰਾਂ ਧੂਰਾਂ ਕੱਢਣੀਆਂ ਨੇ, ਸ਼ਾਮ ਦਾ ਟਾਈਮ ਹੋ ਗਿਆ ਸੀ। ਮੈਂ ਕਿਹਾ ਵੀ ਚੱਲ ਹੈ ਨਾ ਆਪਣੇ ਕੱਖ ਪੱਠੇ ਪਾਤੇ ਤੀ ਪਹਿਲਾਂ ਮੈਂ ਆ ਕੇ ਆਪਣੇ ਫਟਾਫਟ, ਫਿਰ ਮੈਂ ਆਪਣੀਆਂ ਧਾਰਾਂ ਧੂਰਾਂ ਚੋਣ ਲੱਗ ਗਈ। ਕਿਉਂ ਜਦ ਨਾ ਆਪਾਂ ਇੱਧਰ ਪਸ਼ੂਆਂ ਕੰਨੀ ਕੰਮ ਕਰਦੇ ਹਾਂ, ਫਿਰ ਨਾ ਉਹਦੇ ਕਰਕੇ ਨਾ ਆਪਣੇ ਕੱਪੜੇ ਫਿਰ ਲਿਬੜ ਜਾਂਦੇ ਨੇ ਨਾ, ਤਾਂ ਕਰਕੇ ਫਿਰ ਮੈਨੂੰ ਐਂ ਹੁੰਦਾ ਹੁੰਦਾ ਵੀ ਚਲ ਆਪਾਂ ਡਰੈਸ ਆਪਣੀ ਚੇਂਜ ਕਰ ਲੈਣੇ ਆ। ਤਾਂ ਕਰਕੇ ਆਪਾਂ ਨੇ ਇੱਧਰ ਡਰੈਸ ਚੇਂਜ ਕਰਕੇ ਆਪਣੀ ਆ ਗਏ ਸੀ। ਆਪਾਂ ਹੁਣ ਉਰੇ ਧਾਰਾਂ ਚੋਣ ਲੱਗੇ ਵੇ ਆ। ਆਪ ਹੋ ਗਏ ਤੀ ਛੇ ਕੁ ਵਜੇ ਵੇ ਤੀ, ਛੇ ਦਾ ਟਾਈਮ ਸੀ। ਆਪਾਂ ਫਿਰ ਮੈਂ ਕਿਹਾ ਵੀ ਚੱਲ ਨਾ ਪਹਿਲਾਂ ਆਪਾਂ ਕੱਖ ਪੱਠੇ ਪਾ ਤੇ ਤੀ, ਦਾਣਾ ਪੱਕਾ ਵੀ ਪਾਤਾ ਤੀ। ਫਿਰ ਮੈਨੂੰ ਐਂ ਹੋ ਗਿਆ, ਮੈਂ ਕਿਹਾ ਵੀ ਚੱਲ ਹੁਣ ਆਪਾਂ ਆਪਣੀਆਂ ਧਾਰਾਂ ਵੀ ਚੋ ਲੈਣੇ ਨਾਲ ਲੱਗਦੀਆਂ।
ਫਟਾਫਟ। ਮੈਨੂੰ ਐਂ ਹੁੰਦਾ ਹੁੰਦਾ ਵੀ ਇੱਕ ਵੇਲਾ ਨਾ ਹੋ ਜਾਵੇ, ਮੈਨੂੰ ਵੀ ਕਾਹਲ ਹੁੰਦੀ ਹੈ ਵੀ ਚੱਲ ਆਹ ਕੰਮ ਵੀ ਕਰ ਲਵਾਂ ਛੇਤੀ ਛੇਤੀ, ਆਹ ਵੀ ਕੰਮ ਕਰ ਲਵਾਂ, ਵੀ ਕੋਈ ਕੰਮ ਰਹਿ ਨਾ ਜਾਵੇ। ਫਿਰ ਮੈਂ ਇੱਧਰ ਰਹਿੰਦੀਆਂ ਤੇ ਹਜੇ ਦੋ ਗਾਇਆਂ ਤੋਂ ਚੋਣ ਤੇ, ਮੈਂ ਕਿਹਾ ਵੀ ਚੱਲ ਇਹਨਾਂ ਨੂੰ ਵੀ ਚੋ ਲੈਣੀ ਆ। ਇੱਧਰ ਲੱਗੀ ਵੀ ਤੀ ਚੋਣ, ਉੱਧਰ ਮੈਨੂੰ ਹਾਕਾਂ ਮਾਰਦੇ ਸੀ ਬੱਚੇ। ਮੈਂ ਕਿਹਾ ਵੀ ਬਸ ਹੁਣ ਖੜ੍ਹ ਜਾਓ ਦੋ ਕੁ ਮਿੰਟ, ਵੀ ਮੈਂ ਇਹਨਾਂ ਨੂੰ ਵੀ ਰਹਿ ਗਏ ਦੋ ਦੋ ਗਾਇਆਂ ਰਹਿ ਗਈਆਂ ਆਪਣੀਆਂ ਚੋਣ 'ਤੇ, ਤਾਂ ਕਰਕੇ ਆਪਾਂ ਇੱਥੇ ਲੱਗੇ ਹੋਏ ਸੀ ਚੋਣ। ਕਿਉਂ ਮੈਨੂੰ ਐਂ ਹੁੰਦਾ ਹੁੰਦਾ ਵੀ ਚੱਲ ਸਾਜਰੇ ਕੰਮ ਨਿਬੜ ਜਾਂਦਾ, ਨਾਲੇ ਆਪਣਾ ਫਿਰ ਉੱਧਰ ਮੇਰਾ ਕੰਮ ਧੰਦਾ ਹੋ ਜਾਂਦਾ। ਮੈਨੂੰ ਬਸ ਐਂ ਤੀ ਵੀ ਰੋਟੀ ਰਹਿੰਦੀ ਤੀ ਮੇਰੀ ਇਕੱਲੀ ਬਣਾਉਣ 'ਤੇ, ਕਿਉਂ ਆਪਾਂ ਨੇ ਦੁਪਹਿਰ ਜਿਹੇ ਨੂੰ ਚਾਰ ਕੁ ਵਜੇ ਪੂਰੀਆਂ ਲਾਈਆਂ ਸੀ, ਫਿਰ ਮੈਂ ਉਨੀਆਂ ਕੁ ਹੀ ਲਾਈਆਂ ਤੀ। ਮੈਂ ਕਿਹਾ ਚੱਲ ਜਦੋਂ ਆਪ ਖਾਣੀ ਹੋਊਗੀ ਰੋਟੀ ਪਾਣੀ ਵੀ ਜਦੇ ਫਿਰ ਬਣਾ ਕੇ ਆਪਾਂ ਜਦੇ ਖਾ ਲਾਂਗੇ, ਆਪਾਂ ਰੋਟੀ ਖਾ ਲਾਂਗੇ ਸ਼ਾਮ ਨੂੰ। ਤਾਂ ਕਰਕੇ ਫਿਰ ਆਪਾਂ ਨੇ ਪਹਿਲਾਂ ਹੀ ਛਕ ਲਈਆਂ ਸੀ ਪੂਰੀਆਂ। ਆਹ ਉਰੇ ਨਾ ਫੇਰ ਨਾ ਮੇਰੀ ਇਹ ਦੂਏ ਦਿਨ ਦੀ ਵੀਡੀਓ ਬਣਾਈ ਵੀ ਹੈ। ਇਹ ਨਾ ਮੈਂ ਉਰੇ ਪਸ਼ੂ ਬਣਾ ਨਮਾ ਰਹੀ ਸੀ, ਸਵੇਰ ਦੀ ਹੈ ਇਹ ਆਪਣੀ। ਉਰੇ ਮੈਂ ਪਸ਼ੂ ਨਮਾਉਣ ਲੱਗੀ ਵੀ ਸੀ। ਮੈਂ ਨਾ ਇਹ ਥੋੜ੍ਹੀ ਥੋੜ੍ਹੀ ਕਲਿੱਪ ਤਾਂ ਲੈਂਦੀ ਹੁੰਦੀ ਹਾਂ ਵੀ ਨਾ ਫਿਰ ਜ਼ਿਆਦਾ ਵੀਡੀਓ ਲੰਬੀ ਹੋ ਜਾਂਦੀ ਹੈ, ਜਦ ਆਪਾਂ ਮਤਲਬ ਜ਼ਿਆਦਾ ਦਿਖਾਈ ਜਾਂਦੇ, ਫਿਰ ਮੈਨੂੰ ਐਂ ਹੁੰਦਾ ਵੀ ਕੋਈ ਬੋਰ ਨਾ ਹੋਵੇ ਹੈ ਨਾ ਆਪਣੀ ਵੀਡੀਓ ਦੇਖ ਕੇ। ਮਤਲਬ ਜਿੰਨੀ ਕਿ ਆਪਾਂ ਤਾਂ ਚੱਲ ਕੰਮ ਹੀ ਦਿਖਾਉਣਾ ਹੁੰਦਾ ਹੈ, ਮੈਨੂੰ ਐਂ ਹੁੰਦਾ ਹੁੰਦਾ ਵੀ ਚਲੋ ਵੀ ਕੋਈ ਐਂ ਬਾਹਲਾ ਬੋਰ ਵੀ ਨਾ ਹੋਵੇ ਵੀ ਇੱਕੇ ਇੱਕੇ ਦਿਖਾਈ ਜਾਂਦੀ ਹੈ ਵੀਡੀਓ, ਇੱਕ ਦਿਖਾਈ ਜਾਂਦੀ ਹੈ। ਤਾਂ ਕਰਕੇ ਨਾ ਆਪਾਂ ਇੱਥੇ ਨਾ ਆਪਾਂ ਥੋੜ੍ਹੀ ਉਹ ਕਲਿੱਪ ਲਈ ਸੀ ਇਹਦੀ ਵੀ, ਪਸ਼ੂਆਂ ਦੀ ਵੀ, ਕਿਉਂ ਟਾਈਮ ਤਾਂ ਬਹੁਤ ਜ਼ਿਆਦਾ ਲੱਗ ਜਾਂਦਾ ਆਪਾਂ ਨੂੰ ਨਮਾਉਣ ਨੂੰ ਨਾ ਆਪਣੇ ਨਾ, ਫਿਰ ਟਾਈਮ ਤਾਂ ਫਿਰ ਇੱਕ ਲੱਗਦਾ ਹੀ ਹੈ ਨਾ, ਜੇ ਆਪਾਂ ਪਸ਼ੂ ਨਮਾਉਣ ਲੱਗਦੇ ਹਾਂ ਜਾਂ ਪਸ਼ੂਆਂ 'ਚ ਵੜ ਜਾਂਦੇ ਹਾਂ, ਫਿਰ ਤਾਂ ਐਂ ਹੁੰਦਾ ਹੁੰਦਾ ਵੀ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਸਮਾਰ ਕੇ ਨਮਾਈਏ ਨਾ। ਮੇਰਾ ਤਾਂ ਫਿਰ ਇੱਧਰੋਂ ਐਂ ਹੁੰਦਾ ਹੁੰਦਾ ਵੀ ਮੈਂ ਇਹਨਾਂ ਲਵੇ ਨਾ ਬਸ ਇਹਨਾਂ ਲਵੇ ਇਹਨਾਂ ਦੀ ਪੂਰੀ ਜਿੰਨੀ ਵੀ ਸੇਵਾ ਹੁੰਦੀ ਹੈ ਵੀ ਮੈਂ ਉਨੀ ਸੇਵਾ ਕਰਾਂ, ਵੀ ਮਤਲਬ ਇਹਨਾਂ ਨੂੰ ਕੋਈ ਕਮੀ ਨਾ ਆਵੇ ਪਸ਼ੂਆਂ ਨੂੰ, ਵੀ ਐਨ ਸਮਾਰ ਕੇ ਚੱਲ ਨਮਾਏ ਜਾਂਦੇ ਨੇ, ਨਾਲੇ ਇਹਨਾਂ ਨੂੰ ਹਵਾ ਹੁਵਾ ਚੰਗੀ ਤਰ੍ਹਾਂ ਫਿਰ ਲੱਗੀ ਜਾਂਦੀ ਹੈ, ਵੀ ਇਹਨਾਂ ਨੂੰ ਕੋਈ ਵੀ ਗੋਹਾ ਨਾ ਲੱਗਿਆ ਵਾ ਦਿਖੇ ਇਹਨਾਂ ਦੇ ਪਸ਼ੂਆਂ ਦੇ। ਤਾਂ ਕਰਕੇ ਮੈਨੂੰ ਇੱਥੇ ਚੰਗੀ ਤਰ੍ਹਾਂ ਸਮਾਰ ਕੇ ਨਮਾਉਣੇ ਪੈਂਦੇ ਨੇ ਇਹ, ਵੀ ਐਨ ਸਾਫ਼ ਸੁਥਰੇ ਦਿਖਣ। ਚਲੋ ਜੀ, ਹੁੰਦਾ ਹੀ ਆ ਇਹ ਆਪਣਾ ਹੈ ਨਾ, ਜਦ ਆਪਾਂ ਨੇ ਰੱਖੇ ਵੀ ਨੇ ਘਰਾਂ ਹੈ ਨਾ, ਆਪਾਂ ਨੂੰ ਐਂ ਹੁੰਦਾ ਹੀ ਆਪਣੇ ਵੀ ਪਸ਼ੂ ਐਨ ਵਧੀਆ ਸਮਾਰ ਕੇ ਆਪਾਂ ਨਮਾਈਏ, ਇਹਨਾਂ ਦੀ ਸੇਵਾ ਕਰੀਏ ਹੈ ਨਾ, ਦੇਖਭਾਲ ਵਧੀਆ ਕਰੀਏ, ਤਾਂ ਹੀ ਰੱਖਣ ਦਾ ਫਾਇਦਾ ਇਹਨਾਂ ਨੂੰ। ਜੇ ਆਪਾਂ ਹੁਣ ਇਹਨਾਂ ਦੀ ਦੇਖਭਾਲ ਹੀ ਨਹੀਂ ਕਰਾਂਗੇ, ਫਿਰ ਉਹਦਾ ਫਾਇਦਾ ਵੀ ਕੀ ਆ ਹੈ ਨਾ। ਫਿਰ ਮੈਨੂੰ ਐਂ ਤਾਂ ਹੀ ਹੁੰਦਾ, ਮੈਨੂੰ ਐਂ ਹੁੰਦਾ ਹੁੰਦਾ ਵੀ ਇਹਨਾਂ ਨੂੰ ਮੈਂ ਐਨ ਚੰਗੀ ਤਰ੍ਹਾਂ ਐਨ ਨਮਾਵਾਂ ਇਹਨਾਂ ਨੂੰ ਪਸ਼ੂਆਂ ਨੂੰ, ਵੀ ਇਹਨਾਂ ਨੂੰ ਕੋਈ ਕਮੀ ਨਾ ਹੋਵੇ ਵਿਚਾਰਿਆਂ ਨੂੰ। ਕਿਉਂ ਆਪਾਂ ਨੂੰ ਆਹੀ ਹੁੰਦਾ ਵੀ ਇਹ ਨਮਾਉਣ ਧੋਣ ਦਾ ਹੀ ਹੁੰਦੀ ਹੈ, ਇਹੀ ਵੱਧ ਤੋਂ ਬੜੀ ਸੇਵਾ ਹੁੰਦੀ ਹੈ ਇਹਨਾਂ ਦੀ। ਵੀ ਚੱਲ ਆਪਾਂ ਵੀ ਇਹ ਬਰਸਾਤ 'ਚ ਨਾ ਥੋੜ੍ਹਾ ਜਿਹਾ ਐਂ ਆ ਵੀ ਚੱਲ ਥੋੜ੍ਹੀ ਜਿਹੀ ਸਿੱਲ ਜਿਹੀ ਹੁੰਦੀ ਹੈ, ਤਾਂ ਕਰਕੇ ਆਪਾਂ ਨੂੰ ਐਂ ਹੁੰਦਾ ਵੀ ਇੱਕ ਟਾਈਮ ਆਪਾਂ ਨਮਾਉਂਦੇ ਹੁੰਦੇ ਹਾਂ ਇਹਨਾਂ ਨੂੰ, ਨਮਾਉਂਦੇ ਹੁੰਦੇ ਆਪਾਂ ਚੰਗੀ ਤਰ੍ਹਾਂ ਹੀ ਇਹਨਾਂ ਨੂੰ ਐਂ ਸਮਾਰ ਕੇ, ਵੀ ਐਨ ਵਧੀਆ ਨਿੱਖਰ ਜਾਣਗੇ ਚੱਲ ਹੈ ਨਾ, ਵੀ ਸਾਰੀ ਦਿਹਾੜੀ ਫਿਰ ਆਰਾਮਦਾਰੀ ਹੈ ਇਹਨਾਂ ਨੂੰ। ਚਲੋ ਆਪਾਂ ਫਿਰ ਜਿਹੜਾ ਨਾਲ ਦੀ ਨਾਲ ਆਪਣਾ ਗੋਹਾ ਗੂਹਾ ਕਰਦੇ ਨੇ, ਆਪਾਂ ਉਹ ਨਾਲ ਦੀ ਨਾਲੇ ਹਟਾਈ ਜਾਂਦੇ ਹੁੰਦੇ ਹਾਂ ਇਹਨਾਂ ਨੂੰ ਇਹਨਾਂ ਦਾ। ਤਾਂ ਕਰਕੇ ਆਪਾਂ ਇੱਥੇ ਲੱਗੇ ਵੀ ਸੀ ਐਨ ਸਮਾਰ ਕੇ ਨਮਾਉਣ। ਉੱਧਰ ਤਾਂ ਮੈਂ ਸਾਰਾ ਕੰਮ ਨਿਬੇੜਿਆ ਨਹੀਂ ਹੁੰਦੀ ਹਾਂ, ਪਹਿਲਾਂ ਹੀ ਕਰਿਆ ਨਹੀਂ ਹੁੰਦੀ ਹਾਂ ਝਾੜੂ ਪੋਚੇ ਦਾ, ਭਾਂਡਾ ਠੀਕਰ ਦਾ, ਝਾੜੂ ਪੋਚੇ ਦਾ, ਕਿ ਬੱਚੇ ਚਲੇ ਜਾਂਦੇ ਹੁੰਦੇ ਨੇ, ਫਿਰ ਮੈਨੂੰ ਐਂ ਹੁੰਦਾ ਹੁੰਦਾ ਵੀ ਮੈਂ ਪਹਿਲਾਂ ਉੱਧਰ ਕੰਮ ਨਿਬੇੜਦਾ, ਫਿਰ ਮੈਂ ਆਪਣਾ ਰੋਟੀ ਰਹਿ ਜਾਂਦੀ। ਕਈ ਵਾਰੀ ਮੈਂ ਰੋਟੀ ਬੱਚਿਆਂ ਨੂੰ ਬਣਾ ਕੇ ਦੇ ਦੇਣੀ ਹੁੰਦੀ ਹਾਂ, ਕਿ ਬੱਚਿਆਂ ਨੂੰ ਤਾਂ ਬਣਾ ਕੇ ਦੇਣੀ ਹੁੰਦੀ ਹੈ ਰੋਟੀ, ਫਿਰ ਸਾਡੀ ਰਹਿ ਜਾਂਦੀ ਹੁੰਦੀ ਹੈ ਰੋਟੀ। ਕਈ ਵਾਰੀ ਮੈਂ ਜਦੀ ਲਾ ਲੈਣੀ ਹੁੰਦੀ ਆ। ਫਿਰ ਆਹ ਪੌਰੇ ਉੱਦਣ ਦੀ ਉਹ ਦੂਏ ਦਿਨ ਦੀ ਉਹ ਇਹ ਵੀ ਵੀਡੀਓ ਆਪਾਂ ਸ਼ਾਮ ਦੀ, ਆਪਾਂ ਇੱਥੇ ਸਬਜ਼ੀ ਨੂੰ ਤੜਕਾ ਲਾਉਣ ਲੱਗੇ ਵੇ ਤੀ। ਮੈਂ ਚੱਲ ਉਰੇ ਸਬਜ਼ੀ ਬਣਾ ਲੈਣੇ ਆ। ਆਪਾਂ ਨਾ ਦੋ ਤਿੰਨ ਦਿਨਾਂ ਦੀ ਵੀਡੀਓ ਬਣਾ ਕੇ ਆਪਾਂ ਨੇ ਤੁਹਾਡੇ ਨਾਲ ਸ਼ੇਅਰ ਕਰੀ ਆ ਕੰਮ ਦੀ, ਤਾਂ ਕਰਕੇ ਮੈਨੂੰ ਐਂ ਹੁੰਦਾ ਕਈ ਵਾਰੀ ਨਾ ਟਾਈਮ ਨਹੀਂ ਲੱਗਦਾ ਹੈਗਾ, ਬੱਚੇ ਵੀ ਪਰਾਂ ਉਰਾਂ ਹੁੰਦੇ ਨੇ, ਫਿਰ ਬਣਾਉਣੇ ਵਾਲਾ ਨਹੀਂ ਮਿਲਦੇ ਹੈਗੇ ਬੱਚੇ, ਕਿਉਂ ਇਹਨਾਂ ਇਹਨਾਂ ਨੇ ਵੀ ਸਕੂਲ ਸਕਾਲ ਜਾਣਾ ਹੁੰਦਾ ਬੱਚਿਆਂ ਨੇ ਵੀ, ਇਹਨਾਂ ਨੇ ਵੀ ਆਪਣਾ ਚਲੋ ਪੜ੍ਹਨਾ ਹੁੰਦਾ। ਤਾਂ ਕਰਕੇ ਆਪਣੇ ਕੋਲ ਚਲੋ ਜਿੰਨਾ ਕੁ ਟਾਈਮ ਹੁੰਦਾ ਆਪਾਂ ਉਹਨਾਂ ਨੂੰ ਕਲਿੱਪ ਲੈ ਲੈਣੇ ਹੁੰਦੇ ਆ, ਆਪਾਂ ਤੁਹਾਡੇ ਨਾਲ ਸ਼ੇਅਰ ਕਰ ਲੈਣੇ ਹੁੰਦੇ ਆ ਵੀਡੀਓ ਵੀ ਆਪਣਾ ਇਹ ਘਰ ਦਾ ਕੰਮ ਆਪਾਂ ਤਾਂ ਹੀ ਤੁਹਾਡੇ ਨਾਲ ਦਿਖਾ ਦੇਣੇ ਹੁੰਦੇ ਆ। ਚਲੋ ਆਪਾਂ ਉਰੇ ਲੱਗੇ ਵੀ ਤੇ ਅੱਗ ਤਾਂ ਬਹੁਤ ਸੋਹਣੀ ਮੱਚੀ ਜਾਂਦੀ ਹੈ, ਕਈ ਵਾਰੀ ਉਵੇਂ ਲੱਗੀ ਜਾਂਦਾ ਹੁੰਦਾ ਵੀ ਇਹ ਧੂੰਆਂ ਜਿਹਾ, ਪਰ ਅੱਗ ਬਹੁਤ ਵਧੀਆ ਮੱਚਦੀ ਆ। ਦਾਲ ਸਬਜ਼ੀ ਬਹੁਤ ਛੇਤੀ ਬਣ ਕੇ ਤਿਆਰ ਹੁੰਦੀ ਹੈ ਉਰੇ। ਏਕਮਜੋਤ ਉਹਨੇ ਵੀ ਸ਼ਾਮ ਦੇ ਟਾਈਮ ਸੀ ਉੱਧਰ ਨੂੰ ਚਾਰ ਚੂਰ ਲੈਣ ਗਏ ਵੀ ਤੀ, ਫਿਰ ਉਰੇ ਹੱਸਦੀ ਤੀ ਮੈਂ ਖੜੀ, ਮੈਂ ਕਿਹਾ ਕਹਿੰਦੀ ਮੰਮੀ ਕਹਿੰਦੀ ਹੁੰਦੀ ਕਿੰਨਾ ਧੂੰਆਂ ਪੈਂਦਾ, ਮੈਂ ਕਿਹਾ ਨਹੀਂ ਪੁੱਤ ਪੈਂਦਾ ਨਹੀਂ ਹੈਗਾ, ਉਵੇਂ ਲੱਗਦਾ ਤੁਹਾਨੂੰ ਵੀ ਮੈਨੂੰ ਨਹੀਂ ਨਾ ਲੱਗਦਾ ਹੈਗਾ ਧੂੰਆਂ। ਧੂੰਆਂ ਤਾਂ ਉੱਪਰ ਨੂੰ ਜਾਈ ਜਾਂਦਾ ਵੈਸੇ ਚਿਮਨੀ ਦੇ ਵੀ ਉੱਪਰ ਨੂੰ, ਚਿਮਨੀ ਲੱਗੀ ਵੀ ਆ ਬਹੁਤ ਸੋਹਣੀ, ਉਹਦੇ ਵਿੱਚ ਨੂੰ ਖਿੱਚੀ ਜਾਂਦਾ ਚਿਮਨੀ ਦੇ ਵਿੱਚ ਨੂੰ ਧੂੰਆਂ। ਹਾਂਜੀ, ਜੇ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰ ਕਰੋ। ਧੰਨਵਾਦ ਜੀ।